ਬੇਬੇ ਕਾਲੂ ਖੇਤੋਂ ਔਣੀ ਆਲੇ ਆਪਾਂ ਛੋਟਾ ਜਿਹਾ ਮਜ਼ਾਕ ਕਰਦੇ ਹਾਂ ਉਹਦੇ ਨਾਲ ਜਿੱਦ ਨੂੰ ਆ ਕੇ ਪੁੱਛੂਗਾ ਨਾ ਕਾਲੂ ਕਿੱਧਰ ਗਈ ਕਿਉਂਕਿ ਉਹ ਤਾਂ ਪੇਕੇ ਤੁਰ ਗਈ ਮੈਂ ਜਾ ਕੇ ਡੰਗਰਾਂ ਚ ਲੱਗ ਜੰਨੀ ਆ ਵੇਖਦੇ ਆ ਭਲਾ ਮੈਨੂੰ ਲੱਭਦੇ ਕਿ ਨਹੀਂ ਠੀਕ ਆ ਪੁੱਤਰ ਬੇਬੇ ਅੱਜ ਤਾਂ ਮੈਂ ਥੱਕ ਗਿਆ ਸਪਰੇਅ ਕਰ ਕਰ ਕੇ ਕਾਲੂ ਕਿੱਥੇ ਆਉ ਨੂੰ ਕੇ ਛੇਤੀ ਰੋਟੀ ਲੈ ਕੇ ਆਵੇ ਮੈਨੂੰ ਬਹੁਤ ਭੁੱਖ ਲੱਗੀ ਆ ਵੇ ਕਿਹੜੀ ਕਾਲੂ ਉਹ ਤਾਂ ਪੇਕੇ ਠਰ ਗਈ ਜੇ ਉਹਦਾ ਡੈਡੀ ਮੜਾਉਂਦਾ ਓਹ ਯਾਸੀ ਚਲ ਵਧੀਆ ਹੋਇਆ ਬੇਬੇ ਬਲਾਟੜੀ ਮੇਰਾ ਤਾਂ ਕਈ ਦਿਨਾਂ ਦਾ ਗੋਲਾ ਬਣਿਆ ਪਿਆ ਸੀ ਹੁਣ ਇਹ ਚੁਗਲੀਆਂ ਕਰਨ ਨੂੰ ਤੇਰੇ ਨਾਲ ਮੈਂ ਤੈਨੂੰ ਦੱਸਦਾ ਉਹਦੀਆਂ ਗੱਲਾਂ ਨਾ ਨਾ ਪੁੱਤ ਆਪਾਂ ਤਾਂ ਚੁਗਲੀਆਂ ਖਾਤੋ ਕਰਨ ਨੂੰ ਆਣੇ ਉਹ ਬੇਬੇ ਅੱਜ ਕਾਹ ਤੋਂ ਡਰੀ ਜਾਨੀ ਐ ਅੱਜ ਕਿਹੜਾ ਹੋ ਘਰੇ ਹੈਗੀ ਐ ਅੱਜ ਤਾਂ ਆਪਾਂ ਖੁੱਲੀਆਂ ਚੁਗਲੀਆਂ ਕਰਾਂਗੇ ਮੈਂ ਤੈਨੂੰ ਦੱਸਦਾ ਪਰਸੋਂ ਚੌਥੇ ਦਾ ਉਹਦਾ ਭਰਾ ਭਈਆ ਰਣੀ ਭਜਾ ਲਿਆ ਆ ਭਈਏ ਇਕੱਠੇ ਹੋ ਕੇ ਆ ਗਏ ਚੰਗੀ ਸੇਵਾ ਕਰਕੇ ਗਏ ਨੇ ਉਹਦੀ ਕਿ ਤੂੰ ਰੋਟੀ ਖਾ ਕੇ ਆ ਉਹ ਕੋਈ ਨਹੀਂ ਬੇਬੇ ਖਾ ਲੂੰਗਾ ਰੋਟੀ ਹਾਲ ਤਾਂ ਮੈਂ ਗੱਲਾਂ ਨਾਲ ਹੀ ਰੱਜਿਆ ਪਿਆ ਤੈਨੂੰ ਇੱਕ ਗੱਲ ਹੋਰ ਦੱਸਦਾ ਜਿਹੜਾ ਮੇਰਾ ਸਹੁਰਾ ਨਹੀਂ ਹੈਗਾ दारू ਪੀ ਕੇ ਇੱਕ ਦਿਨ ਘਰੇ ਆ ਗਿਆ ਮੇਰੀ ਸੱਸ ਨੇ ਬਹੁਤ ਘੁੱਟਿਆ ਨੂੰ ਮੈਂ ਸਾਰੀਆਂ ਗੱਲਾਂ ਬੇਬੇ ਨੂੰ ਸੁਝਾਏਗਾ ਕੋਈ ਕਿ ਮੈਨੂੰ ਵੀ ਦੱਸ ਦੇ ਤੈਨੂੰ ਵੀ ਦੱਸ ਦਿੰਨਾ